ਗੁਰਾਇਆ ਪੁਲਿਸ ਨੇ ਲੁੱਟਾਂ ਖੋਹਾਂ ਕਰਨ ਵਾਲੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਉਨ੍ਹਾਂ ਪਾਸੋਂ ਇੱਕ ਮੋਟਰਸਾਈਕਲ, ਦਾਤਰ ਅਤੇ ਪੰਜ ਮੋਬਾਈਲ ਫੋਨ ਬਰਾਮਦ ਕੀਤੇ ਹਨ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਇੰਸਪੈਕਟਰ ਸਿਕੰਦਰ ਸਿੰਘ, ਮੁੱਖ ਅਫਸਰ ਥਾਣਾ ਗੁਰਾਇਆ ਨੇ ਦੱਸਿਆ ਕਿ ਚੌਂਕੀ ਇੰਚਾਰਜ ਰੁੜਕਾ ਕਲਾਂ ਏਐਸਆਈ ਅਮਨਦੀਪ ਨੇ ਮੁਖਬਰ ਦੀ ਇਤਲਾਹ ਤੇ ਪਿੰਡ ਰੁੜਕਾ ਕਲਾਂ ਵਿਖੇ ਨਾਕੇ ਦੌਰਾਨ ਬੀਤਾ ਮਹੇ ਪੁੱਤਰ ਹਰਮੇਸ਼ ਲਾਲ ਵਾਸੀ ਕਾਨਾ ਢੇਸੀਆਂ ਥਾਣਾ ਗੁਰਾਇਆ ਅਤੇ ਰਵਿੰਦਰ ਸਿੰਘ ਉਰਫ ਬਿੱਲਾ ਪੁੱਤਰ ਕੇਵਲ ਸਿੰਘ ਵਾਸੀ ਕਾਨਾ ਢੇਸੀਆਂ ਥਾਣਾ ਗੁਰਾਇਆ ਨੂੰ ਕਾਬੂ ਕਰਕੇ ਉਨ੍ਹਾਂ ਪਾਸੋਂ ਇੱਕ ਮੋਟਰਸਾਈਕਲ, ਇੱਕ ਦਾਤਰ ਅਤੇ ਪੰਜ ਮੋਬਾਈਲ ਫੋਨ ਬਰਾਮਦ ਕੀਤੇ ਹਨ, ਜਿਨ੍ਹਾਂ ਖਿਲਾਫ ਮੁਕੱਦਮਾ ਨੰਬਰ ਚੁਰੰਜਾ ਮਿਤੀ ਤੇਰਾਂ ਚਾਰ ਦੋ ਹਜ਼ਾਰ ਪੱਚੀ ਜੁਰਮ ਤਿੰਨ ਸੌ ਨੌ ਚਾਰ, ਤਿੰਨ ਸੌ ਤਿੰਨ ਤਿੰਨ, ਤਿੰਨ ਪੰਜ ਦਰਜ ਕਰਕੇ ਤਫਤੀਸ਼ ਕੀਤੀ ਜਾ ਰਹੀ ਹੈ। ਇੰਸਪੈਕਟਰ ਸਿਕੰਦਰ ਸਿੰਘ, ਮੁੱਖ ਅਫਸਰ ਥਾਣਾ ਗੁਰਾਇਆ ਨੇ ਦੱਸਿਆ ਕਿ ਇਸ ਤੋਂ ਇਲਾਵਾ ਏਐਸਆਈ ਸੁਭਾਸ਼ ਕੁਮਾਰ, ਚੌਂਕੀ ਇੰਚਾਰਜ ਧੁਲੇਤਾ ਨੇ ਨਿਰਮਲ ਕੌਰ ਉਰਫ ਨਿੰਮੋ ਪਤਨੀ ਭਿੰਦਾ ਵਾਸੀ ਪਿੰਡ ਧੁਲੇਤਾ ਥਾਣਾ ਗੁਰਾਇਆ ਨੂੰ ਛੇ ਪੁਆਇੰਟ ਤੀਹ ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕਰਕੇ ਉਸ ਖਿਲਾਫ ਮੁਕੱਦਮਾ ਨੰਬਰ ਪਚਵੰਜਾ ਮਿਤੀ ਤੇਰਾਂ ਚਾਰ ਦੋ ਹਜ਼ਾਰ ਪੱਚੀ ਧਾਰਾ ਇੱਕੀ ਬੀ ਇਕਾਹਠ ਪਚਾਸੀ ਐਨਡੀਪੀਐਸ ਐਕਟ ਥਾਣਾ ਗੁਰਾਇਆ ਦਰਜ ਕਰਕੇ ਮੁੱਢਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਅ, ਮਾਨਯੋਗ ਐਸਐਸਪੀ ਸਾਹਿਬ ਜਲੰਧਰ ਸਰਦਾਰ ਹਰਵਿੰਦਰ ਸਿੰਘ ਵਿਰਕ ਔਰ ਡੀਐਸਪੀ ਸਰਵਣ ਸਿੰਘ ਬੱਲ ਅ, ਸਬ ਡਿਵੀਜ਼ਨ ਫਿਲੌਰ ਦੀ ਰਹਿਨੁਮਾਈ ਹੇਠ ਜੋ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਉਸ ਤਹਿਤ ਸਾਨੂੰ ਕੱਲ੍ਹ ਇੱਕ ਬਹੁਤ ਹੀ ਵੱਡੀ ਸਫਲਤਾ ਹਾਸਲ ਹੋਈ ਕਿ ਇੱਕ ਧੁਲੇਤੇ ਦੀ ਰਹਿਣ ਵਾਲੀ ਨਿਰਮਲ ਕੌਰ ਏਰੀਸ ਨਿੰਮੋ, ਜੋ ਨਾਕਾਬੰਦੀ ਦੌਰਾਨ ਜਿਹੜੀ ਆ ਉਹ ਸਾਨੂੰ ਉੱਥੇ ਗ੍ਰਿਫਤਾਰ ਹੋਈ ਆ, ਜਿਹਦੇ ਕੋਲੋਂ ਤਕਰੀਬਨ ਸਾਢੇ ਕੁ ਛੇ ਗ੍ਰਾਮ ਜਿਹੜੀ ਹੈਰੋਇਨ ਜਿਹੜੀ ਆ ਬਰਾਮਦ ਹੋਈ ਆ ਔਰ ਇਹਦੇ ਖਿਲਾਫ ਪਹਿਲਾਂ ਤੋਂ ਲੈ ਕੇ ਹੁਣ ਤੱਕ ਕਰੀਬ ਅੱਠ ਮੁਕੱਦਮੇ ਦਰਜ ਨੇ। ਇਹ ਕਾਫੀ ਸਮਗਲਿੰਗ ਦਾ ਧੰਦਾ ਕਰਦੀ ਸੀ ਔਰ ਇਹ ਜਦੋਂ ਦਾ ਯੁੱਧ ਨਸ਼ਿਆਂ ਵਿਰੁੱਧ ਚੱਲਿਆ ਹੋਇਆ, ਇਹ ਲੁਕੀ ਫਿਰਦੀ ਸੀਗੀ ਤੇ ਕੱਲ੍ਹ ਜਿਹੜੀ ਸਾਨੂੰ ਇਹ ਨਾਕੇ ਤੇ ਮਿਲੀ ਆ ਤੇ ਕੱਲ੍ਹ ਇਹਨੂੰ ਗ੍ਰਿਫਤਾਰ ਕਰਕੇ ਤੇ ਇਹਦੀ ਬਰਾਮਦਗੀ ਇਹਦੇ ਕੋਲ ਕੀਤੀ ਗਈ ਆ।
ਲੁੱਟਾਂ ਖੋਹਾਂ ਵਾਲੇ ਫੜੇ ਗਏ?
ਇੱਕ ਗੈਂਗ ਅਸੀਂ ਲੁੱਟਾਂ ਖੋਹਾਂ ਵਾਲਾ ਫੜਿਆ ਜੀ। ਉਹਦੇ ਵਿੱਚ ਇੱਕ ਹੈਗਾ ਹਰਮੇਸ਼ ਲਾਲ, ਦੂਜਾ ਹੈਗਾ ਰਵਿੰਦਰ ਕੁਮਾਰ। ਇਹ ਕਾਹਨਾ ਢੇਸੀਆਂ ਦੇ ਰਹਿਣ ਵਾਲੇ ਆ। ਇਹਨਾਂ ਨੇ ਜਿੰਨੀਆਂ ਵੀ ਆਪਣੇ ਬਾਬਿਆਂ ਦੀ ਜਗ੍ਹਾ ਨੇ, ਜਿੱਦਾਂ ਪਿੰਡਾਂ 'ਚ ਬਣਾਈਆਂ ਹੋਈਆਂ ਨੇ, ਜਿੱਦਾਂ ਮੁਸਲਮਾਨ ਫਕੀਰ ਨੇ, ਤੇ ਉਹਨਾਂ ਦੇ ਜਗ੍ਹਾ ਤੇ ਜਿੱਦਾਂ ਜਿੰਨਾ ਚੜ੍ਹਾਵਾ ਚੜ੍ਹਦਾ ਉਹਨਾਂ ਦੀ ਗੋਲਕ ਤੋੜ ਲੈਂਦੇ ਨੇ। ਔਰ ਇਸ ਤੋਂ ਇਲਾਵਾ ਇਹ ਦਾਤਰ ਦੀ ਨੋਕ ਤੇ ਜਿਹੜੇ ਰਾਹਗੀਰ ਲੰਘਦੇ ਨੇ, ਜਿੱਦਾਂ ਜਿੱਦਾਂ ਛੋਟੀਆਂ ਸੜਕਾਂ ਪਿੰਡਾਂ ਨੂੰ ਜਾਂਦੀਆਂ ਨੇ, ਉੱਥੇ ਰੋਕ ਕੇ ਉਹਨਾਂ ਤੋਂ ਮੋਬਾਇਲ ਫੋਨ ਖੋਹ ਲੈਂਦੇ ਨੇ ਤੇ ਉਹਨਾਂ ਦੇ ਸੱਟ ਵੀ ਮਾਰ ਜਾਂਦੇ ਨੇ। ਔਰ ਕੱਲ੍ਹ ਇਹਨਾਂ ਨੂੰ ਇੱਕ ਚੋਰੀ ਦੇ ਮੋਟਰਸਾਈਕਲ ਸਮੇਤ ਜਿਹੜਾ ਦੋਵਾਂ ਨੂੰ ਗ੍ਰਿਫਤਾਰ ਕੀਤਾ ਆ। ਇਹਨਾਂ ਪਾਸੋਂ ਸਾਨੂੰ ਪੰਜ ਮੋਬਾਇਲ ਫੋਨ, ਇੱਕ ਦਾਤਰ, ਇੱਕ ਚੋਰੀ ਦਾ ਮੋਟਰਸਾਈਕਲ ਜਿਹੜਾ ਇਹ ਬਰਾਮਦ ਹੋਇਆ। ਔਰ ਇਹਨਾਂ ਨੇ ਪੁੱਛਗਿੱਛ ਦੌਰਾਨ ਕਰੀਬਨ ਸੱਤ ਅੱਠ ਵਾਰਦਾਤਾਂ ਮੰਨੀਆਂ ਨੇ ਜਿਹੜੀਆਂ ਹੁਣ ਤੱਕ ਇਹਨੇ ਕੀਤੀਆਂ ਨੇ। ਅੱਗੋਂ ਜਿਹੜੀ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਤੇ ਅੱਗੋਂ ਰਿਮਾਂਡ ਲੈ ਕੇ ਇਹਨਾਂ ਦੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ।